ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਮੈਂ ਇੱਕ ਸੁਨੇਹਾ ਦੇਣ ਲਈ ਜਾਂ ਕਹਿ ਲਓ ਕਿ ਬੇਨਤੀ ਕਰਨ ਲਈ ਬਣਾ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੁਹਾਡੇ ਰਿਸ਼ਤੇਦਾਰ ਵੀ ਹੋਣਗੇ ਜਾਂ ਤੁਹਾਡੇ ਯਾਰ ਮਿੱਤਰ Canada ਦੇ ਵਿੱਚ ਰਹਿੰਦੇ ਹੋਣਗੇ, ਜਾਂ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਜਾਂ ਤੁਸੀਂ ਨਿਊਜ਼ ਦੇ ਜ਼ਰੀਏ ਵੀ ਦੇਖ ਹੀ ਰਹੇ ਹੋਵੋਗੇ ਕਿ ਇਸ ਟਾਈਮ ਉੱਥੇ ਕੀ ਮਾਹੌਲ ਬਣ ਰਿਹਾ ਹੈ। Canada ਦੇ ਵਿੱਚ ਪੰਜਾਬੀਆਂ ਨੂੰ ਲੈ ਕੇ ਖਾਸ ਤੌਰ ਤੇ ਬਹੁਤ ਜ਼ਿਆਦਾ ਨਫ਼ਰਤ ਇਸ ਟਾਈਮ ਫੈਲ ਚੁੱਕੀ ਆ। ਰੇਸਿਜ਼ਮ ਕਹਿ ਲਓ ਜਾਂ ਫਿਰ ਮਤਭੇਦ ਕਹਿ ਲਓ ਜਾਂ ਫਿਰ ਭੇਦਭਾਵ ਕਹਿ ਲਓ, ਬਹੁਤ ਸਾਰਾ ਜਿਹੜਾ ਹੈ ਉਹਨਾਂ ਦੀ ਜਿਹੜੀ ਲੋਕਲ ਕਮਿਊਨਿਟੀ ਆ, ਉਹਨਾਂ ਦੇ ਜਿਹੜੇ ਲੋਕਲ ਲੋਕ ਆ, ਉਹ ਸਾਡੇ ਲੋਕਾਂ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਇਹ ਚੀਜ਼ਾਂ ਹਰ ਇੱਕ ਮੁਲਕ ਦੇ ਵਿੱਚ ਹਰ ਟਾਈਮ ਐਗਜ਼ਿਸਟ ਕਰਦੀਆਂ ਨੇ, ਹੁੰਦੀਆਂ ਨੇ। ਇੱਥੇ ਵੀ ਸਾਡੇ ਕੋਲ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ, ਬਟ ਇੱਕ ਹੁੰਦਾ ਨਾ ਕਿ ਉਹ ਚੀਜ਼ ਦੀ ਹੱਦ ਪਾਰ ਹੋ ਜਾਂਦੀ ਆ। ਸੋ ਉੱਥੇ ਉਹ ਚੀਜ਼ ਹੋ ਚੁੱਕੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਬਹੁਤ ਵੱਡੇ ਪੱਧਰ ਤੇ ਹੋਵੇ। ਸੋ ਇੱਥੇ ਉਹ ਚੀਜ਼ਾਂ ਨਾ ਹੋਣ, ਉਹਦਾ ਅਸੀਂ ਅੱਜ ਤੋਂ ਹੀ ਜੇ ਪਰਹੇਜ਼ ਕਰ ਲਾਂਗੇ ਤਾਂ ਬਹੁਤ ਚੰਗਾ ਰਹੂਗਾ, ਕਿਉਂਕਿ ਤੁਹਾਨੂੰ ਵੀ ਪਤਾ ਉੱਥੇ ਉਹ ਹਾਲਾਤ ਕਿਉਂ ਹੋਏ, ਕਿਉਂਕਿ ਸਾਡੇ ਲੋਕਾਂ ਨੇ ਉੱਥੇ ਜਾ ਕੇ ਉਹਨਾਂ ਦੇ ਈਕੋਸਿਸਟਮ ਨੂੰ ਬਹੁਤ ਬੁਰੀ ਤਰ੍ਹਾਂ ਤਹਿਸ ਨਹਿਸ ਤੇ ਬਰਬਾਦ ਕੀਤਾ, ਉਹਨਾਂ ਦੇ ਕਲਚਰ ਨੂੰ ਬਹੁਤ ਬੁਰੀ ਤਰ੍ਹਾਂ ਤੋੜਿਆ ਤੇ ਉੱਥੇ ਬਹੁਤ ਜ਼ਿਆਦਾ ਜਿਹੜਾ ਗੰਦ ਫੈਲਾਇਆ। ਇਸ ਵਜ੍ਹਾ ਕਰਕੇ ਉਹਨਾਂ ਦੀ ਜਿਹੜੀ ਪੇਸ਼ੈਂਸ ਆ, ਉਹ ਜਿਹੜਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ। Canada ਤਾਂ ਇੱਕ ਪਾਸੇ, ਜਿੱਥੇ ਅਸੀਂ ਰਹਿੰਦੇ ਹਾਂ UK ਦੇ ਵਿੱਚ, ਸੋ UK ਦੇ ਜਿਹੜੇ ਲੋਕੀ ਆ, ਇਹਨਾਂ ਦਾ ਸੁਭਾਅ ਹਮੇਸ਼ਾ ਸ਼ਾਂਤ ਤੇ ਡਿਸਪਲਿਨਡ ਮੰਨਿਆ ਗਿਆ। ਸੋ ਜੇ ਇੱਥੇ ਵੀ ਅਸੀਂ ਜਿਹੜੇ ਉਹ ਲੋਕੀ ਆ, ਆਪਾਂ ਆਉਂਦੇ ਆ ਬਾਹਰਲੇ ਮੁਲਕਾਂ ਤੋਂ, ਇੱਥੇ ਵੀ ਜੇ ਅਸੀਂ ਇੱਦਾਂ ਦੀਆਂ ਦਿੱਕਤਾਂ ਪੈਦਾ ਕਰਾਂਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਵੀ ਇੱਥੇ ਬਹੁਤ ਜ਼ਿਆਦਾ ਦਿੱਕਤਾਂ ਆ ਸਕਦੀਆਂ ਨੇ, ਕਿਉਂਕਿ ਅੱਜ ਦਾ ਜੋ ਸਮਾਂ ਹੈ ਉਹ ਸੋਸ਼ਲ ਮੀਡੀਆ ਦਾ ਸਮਾਂ ਹੈ ਤੇ ਸੋਸ਼ਲ ਮੀਡੀਆ ਦੇ ਵਿੱਚ ਕੋਈ ਵੀ ਗਲਤ ਨਿਊਜ਼ ਜਾਂ ਗਲਤ ਚੀਜ਼ ਭੜਕਾ ਕੇ ਕੁਝ ਵੀ ਕਰ ਸਕਦੀ ਆ। ਹਾਲ ਹੀ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਕਿ ਜੋ ਦੰਗੇ UK ਦੇ ਵਿੱਚ ਹੋਏ ਸੀਗੇ, ਇਮੀਗ੍ਰੈਂਟਸ ਨੂੰ ਲੈ ਕੇ ਫੈਲੇ ਸੀਗੇ। ਬੇਸ਼ੱਕ ਉਹ ਨਿਊਜ਼ ਸੱਚੀ ਸੀ, ਬੇਸ਼ੱਕ ਉਹ ਨਿਊਜ਼ ਝੂਠੀ ਸੀ, ਆਪਾਂ ਉਹਦੇ ਪਿੱਛੇ ਨਹੀਂ ਜਾਵਾਂਗੇ, ਬਟ ਤੁਹਾਨੂੰ ਪਤਾ ਹੀ ਹੈ ਜੋ ਹੋਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਹਾਲਾਤ ਨਾ ਬਣਨ ਤਾਂ ਆਪਾਂ ਨੂੰ ਅੱਜ ਹੀ ਧਿਆਨ ਰੱਖਣਾ ਚਾਹੀਦਾ। ਆਪਾਂ ਜਿਸ ਵੀ ਮੁਲਕ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਉੱਥੇ ਦੇ ਲਾਜ਼ ਦੀ, ਉੱਥੇ ਦੇ ਕਲਚਰ ਦੀ ਰਿਸਪੈਕਟ ਕਰਨੀ ਚਾਹੀਦੀ ਆ। ਇਹ ਨਹੀਂ ਭੁੱਲਣਾ ਚਾਹੀਦਾ ਕਿ ਬਾਈ ਅਸੀਂ ਆਪਣਾ ਘਰ ਪਿੱਛੇ ਛੱਡ ਕੇ ਆਏ ਹਾਂ, ਇਹ ਮੁਲਕ ਸਾਡਾ ਨਹੀਂ ਹੈਗਾ। ਇਹਦਾ ਮਤਲਬ ਇੱਥੇ ਮੈਂ ਇਹ ਨਹੀਂ ਕਹਿ ਰਿਹਾ ਕਿ ਇੱਥੇ ਸਾਨੂੰ ਬਰਾਬਰ ਦੇ ਅਧਿਕਾਰ ਨਹੀਂ ਹੈਗੇ। ਬਿਲਕੁਲ ਸਾਡੇ ਕੋਲ ਹਿਊਮਨ ਰਾਈਟਸ ਨੇ, ਸਾਡੇ ਕੋਲ ਇੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਹਰ ਇੱਕ ਤਰ੍ਹਾਂ ਦਾ ਰਾਈਟ ਆ, ਬਟ ਜਦੋਂ ਅਸੀਂ ਕਿਸੇ ਬੇਗਾਨੇ ਮੁਲਕ ਦੇ ਵਿੱਚ ਆ ਕੇ ਵੱਸਦੇ ਹਾਂ ਤਾਂ ਸਾਨੂੰ ਉਹਨਾਂ ਦਾ ਇੱਜ਼ਤ ਕਰਨੀ ਪੈਣੀ ਆ, ਉਹਨਾਂ ਦਾ ਰਿਸਪੈਕਟ ਕਰਨੀ ਪੈਣੀ ਆ, ਉੱਥੇ ਉਵੇਂ ਵਿਚਰਨਾ ਪੈਣਾ ਜਿਵੇਂ ਉੱਥੇ ਦੇ ਈਕੋਸਿਸਟਮ ਨੂੰ ਮਨਜ਼ੂਰ ਹੈ। ਸੋ ਬਜਾਏ ਕਿਸੇ ਹੁੱਲੜਬਾਜ਼ੀ ਦੇ, ਬਜਾਏ ਆਪਣੇ ਬਹੁਤ ਸਾਰੇ ਮੈਂ ਰੀਲਾਂ ਦੇਖਦਾ, ਬਹੁਤ ਸਾਰੀਆਂ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਮੈਂ ਦੇਖਦਾ ਹੁੰਦਾ, ਜਿਹੜੀਆਂ ਖਾਸ ਤੌਰ ਤੇ UK ਦੇ ਆਪਣੇ ਜਿਹੜੇ ਮੁੰਡੇ ਕੁੜੀਆਂ ਪਾਉਂਦੇ ਆ, ਜਿਹਦੇ ਵਿੱਚ ਉਹ ਇੱਥੇ ਦੇ ਰੂਲਾਂ ਦੀਆਂ ਧੱਜੀਆਂ ਉਡਾ ਰਹੇ ਹੁੰਦੇ ਆ, ਚੌੜ ਕਰਦੇ ਆ, ਹੈ ਨਾ। ਸੋ ਇਹਨਾਂ ਚੀਜ਼ਾਂ ਨੂੰ ਨਾ ਕਰੋ, ਕਿਉਂਕਿ ਇਹ ਹੋ ਸਕਦਾ ਤੁਹਾਨੂੰ ਉਸ ਟਾਈਮ ਇੰਪੈਕਟ ਨਾ ਕਰਨ, ਬਟ ਆਉਣ ਵਾਲੇ ਲੋਕਾਂ ਵਾਸਤੇ ਜਾਂ ਆਸ-ਪਾਸ ਦੇ ਲੋਕਾਂ ਵਾਸਤੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਸ਼ੇਮਫੁੱਲ ਹੋ ਸਕਦੀਆਂ ਨੇ। ਜੇ ਤੁਹਾਨੂੰ ਲੱਗਦਾ ਵੀ ਵੱਡੇ ਵੱਡੇ ਸਪੀਕਰ ਵਜਾਉਣ ਨਾਲ, ਮੈਟਰੋ ਦੇ ਵਿੱਚ ਜਿੱਥੇ ਆਪਾਂ ਜਾਂਦੇ ਹਾਂ ਲੰਡਨ ਅੰਡਰਗਰਾਊਂਡ, ਸਪੀਕਰ ਲੈ ਕੇ ਜਾਣ ਨਾਲ ਟੌਰ ਬਣਦੀ ਆ, ਗੱਡੀਆਂ ਦੇ ਵਿੱਚ ਉੱਚੀ ਆਵਾਜ਼ ਗਾਣੇ ਲਾ ਕੇ ਟੌਰ ਬਣਦੀ ਆ, ਜਾਂ ਬੰਬ ਵਜਾ ਕੇ ਗਲੀਆਂ ਦੇ ਵਿੱਚ ਟੌਰ ਬਣਦੀ ਆ, ਤਾਂ ਇਹ ਲੋ ਲੈਵਲ ਦੀ ਮਾਨਸਿਕਤਾ ਦੀਆਂ ਨਿਸ਼ਾਨੀਆਂ ਨੇ। ਸੋ ਆਪਣੇ ਆਪ ਨੂੰ ਥੋੜ੍ਹਾ ਜਿਹਾ ਜਾਗਰੂਕ ਕਰੋ, ਥੋੜ੍ਹੇ ਜਿਹੇ ਸੁਚੇਤ ਹੋਵੋ, ਕਿਉਂਕਿ ਇਹੋ ਜਿਹੀ ਕੋਈ ਵੀ ਐਕਟੀਵਿਟੀ ਪਬਲਿਕ ਦੇ ਵਿੱਚ ਨਾ ਕਰੋ ਜਿਹੜੀ ਸਾਡੇ ਐਂਟਾਇਰਲੀ ਪੂਰੇ ਇੰਡੀਅਨਸ ਦੇ ਉੱਤੇ ਸ਼ੇਮਫੁੱਲ ਦਾ ਧੱਬਾ ਲਾ ਦੇਵੇ। ਖਾਸ ਤੌਰ ਤੇ ਜੋ ਪੰਜਾਬ ਨੂੰ ਬਿਲੋਂਗ ਕਰਦੇ, ਜਦੋਂ ਅਸੀਂ ਦਸਤਾਰ ਬੰਨ੍ਹੀ ਹੁੰਦੀ ਹੈ ਜਾਂ ਪਰਨਾ ਬੰਨ੍ਹਿਆ ਹੁੰਦਾ, ਜੇ ਅਸੀਂ ਕੋਈ ਇਹੋ ਜਿਹੀ ਮਾੜੀ ਐਕਟੀਵਿਟੀ ਪਬਲਿਕ ਦੇ ਵਿੱਚ ਕਰਦੇ ਹਾਂ ਤਾਂ ਬਹੁਤ ਛੇਤੀ ਹਾਈਲਾਈਟ ਹੋ ਜਾਂਦੇ ਹਾਂ। ਸੋ ਅਸੀਂ ਇਹੋ ਜਿਹੀਆਂ ਚੀਜ਼ਾਂ ਤੋਂ ਬਿਲਕੁਲ ਗੁਰੇਜ਼ ਕਰੀਏ ਪਬਲਿਕ ਦੇ ਵਿੱਚ ਵਿਚਰਦੇ ਸਮੇਂ। ਜੇ ਕਿਸੇ ਨੇ ਫਿਰ ਵੀ ਨਹੀਂ ਮੰਨਣਾ, ਪੁੱਠਾ ਸਿੱਧਾ ਕੰਮ ਕਰਨਾ ਹੀ ਕਰਨਾ, ਤਾਂ ਬਾਈ ਪਰਨਾ ਨਾ ਬੰਨ੍ਹਿਆ ਕਰਿਓ, ਪੱਗ ਨਾ ਬੰਨ੍ਹਿਓ, ਆਪਦਾ ਟੋਪੀ ਲੈ ਜਾਓ, ਹੁੱਡ ਲੈ ਲਓ, ਕੋਈ ਤੁਹਾਨੂੰ ਨਹੀਂ ਰੋਕਦਾ। ਉੱਥੋਂ ਨਹੀਂ ਪਤਾ ਲੱਗੂਗਾ ਵੀ ਹਾਂ ਤੁਸੀਂ ਸਿੱਧੇ ਪੱਧਰੇ ਪੰਜਾਬੀਆਂ ਦੇ ਨਾਂ ਤੇ ਧੱਬਾ ਨਹੀਂ ਆਊਗਾ। ਸੋ ਇਹਨਾਂ ਚੀਜ਼ਾਂ ਤੇ ਅਸੀਂ ਵਿਚਾਰ ਕਰੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਉਰੇ ਵੀ ਇਹੋ ਜਿਹਾ ਕੰਮ ਹੋ ਜਾਏ ਜੋ Canada ਦੇ ਵਿੱਚ ਇਸ ਟਾਈਮ ਲੋਕੀ ਫੇਸ ਕਰ ਰਹੇ ਆ। ਸੋ ਹਮੇਸ਼ਾ ਆਪਣੇ ਆਪ ਨੂੰ ਜਦੋਂ ਤੁਸੀਂ ਪਬਲਿਕ ਦੇ ਵਿੱਚ ਵੀ ਜਾਂਦੇ ਆ ਬਾਈ, ਤਾਂ ਨਿੱਕਰਾਂ ਪਾ ਕੇ, ਚੱਪਲਾਂ ਪਾ ਕੇ ਨਾ ਜਾਇਆ ਕਰੋ। ਗਰੂਮ ਕਰਕੇ ਰੱਖੋ ਆਪਣੇ ਆਪ ਨੂੰ, ਚੰਗੇ ਤਰੀਕੇ ਨਾਲ ਵਿਚਰੋ, ਤਾਂ ਕਿ ਲੱਗੇ ਵੀ ਇੱਕ ਡੀਸੈਂਟ ਬੰਦਾ, ਇੱਕ ਡੀਸੈਂਟ ਕੁੜੀ ਇੱਥੇ ਤੁਰੀ ਜਾ ਰਹੀ ਆ। ਤੁਸੀਂ ਬਾਹਰਲੇ ਮੁਲਕ ਪੜ੍ਹਨ ਆਏ ਹੋ, ਬਾਹਰਲੇ ਮੁਲਕ ਕੰਮ ਕਰਨ ਆਏ ਹੋ, ਤਾਂ ਉੱਥੇ ਉਵੇਂ ਵਿਚਰਨਾ ਵੀ ਜ਼ਰੂਰੀ ਆ। ਸੋ ਬਾਕੀ ਹੋ ਸਕਦਾ ਮੈਂ ਕੁਝ ਘੱਟ ਵੱਧ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫ ਕਰਿਓ, ਤੇ ਹੋਰ ਤੁਸੀਂ ਕੋਈ ਆਪਣਾ ਵਿਊ ਸਾਂਝਾ ਕਰਨਾ ਹੋਵੇ ਤਾਂ ਮੈਨੂੰ ਮੈਸੇਜ ਕਰਕੇ ਜਾਂ ਵੀਡੀਓ ਪਾ ਕੇ ਜ਼ਰੂਰ ਸਾਂਝਾ ਕਰ ਸਕਦੇ ਆ। ਸੋ ਹੋਰ ਇਹੋ ਜਿਹੀਆਂ ਵੀਡੀਓਜ਼ ਵਾਸਤੇ Gabhru in UK ਨੂੰ ਫੋਲੋ ਕਰ ਲਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।